ਚੈਨਲ ਵਾਲਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਮੈਂ ਰੱਬ ਘਰ ਦੀ ਗੱਲ ਕਰਨ ਵਾਲਾ ਬੰਦਾ, ਓਏ ਮੇਰੇ ਭਲੇ ਲੋਕੋ, ਮੈਨੂੰ ਤੇ ਛੱਡ ਦਿਓ ਭੰਡਣ ਤੋਂ। ਕੱਲ ਕਿੱਥੇ ਪ੍ਰੋਗਰਾਮ ਸੀ ਪਰਸੋਂ, ਤੇ ਇੱਕ ਲਾਈਵ ਦੇ ਵਿੱਚ ਮੈਂ ਤੇ ਗੱਲ ਇਹ ਕਹੀ ਹੈ ਵੀ ਸਰਦਾਰ ਬੰਦਾ ਕੋਈ ਭਰਾ ਆਇਆ ਸੀ, ਸਰਦਾਰ ਜੀ ਮੇਰੀ ਫੋਟੋ ਬਣਾ ਕੇ ਲੈ ਕੇ ਆਇਆ ਸੀ ਸਕੈਚ ਲਾ ਕੇ। ਮੈਂ ਤੇ ਉਹਨੂੰ ਇਹ ਗੱਲ ਕਹੀ ਕਿ ਮੇਰੀ ਇੰਨੀ ਔਕਾਤ ਹੈਗੀ ਹੈ ਵੀ ਤੇਰੇ ਕੋਲੋਂ ਇਹ ਫੋਟੋ ਲੈ ਲਵਾਂ। ਤੇ ਉਹ ਜਿਹੜਾ ਥੰਬਨੇਲ ਲਾਉਂਦੇ, ਪਤਾ ਕੀ ਲਿਖਿਆ ਉਹਦੇ ਉੱਪਰ? Kashi Nath ਨੇ ਕਹਾ ਇੱਕ ਸਰਦਾਰ ਕੋ ਵੀ ਤੇਰੀ ਇੰਨੀ ਔਕਾਤ ਹੈਗੀ, ਤੂੰ ਮੈਨੂੰ ਫੋਟੋ ਦੇ ਦੇਵਾਂ। ਹੁਣ ਪੜਨ ਵਾਲਾ ਕੀ ਕਹੂਗਾ ਵੀ ਲੱਗਦਾ ਸਰਦਾਰਾਂ ਦੀ ਇੱਜ਼ਤ ਨਹੀਂ ਕਰਦਾ। ਉਹ ਭਲਿਓ ਲੋਕੋ, ਜਿੰਨੀ ਕਲਗੀਧਰ ਪਾਤਸ਼ਾਹ ਦੀ, ਉਹਦੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਇੱਜ਼ਤ ਇਸ ਦਿਲ ਵਿੱਚ ਹੈ ਨਾ, ਉਹ ਜਾਂ ਮੇਰਾ ਪਾਤਸ਼ਾਹ ਜਾਣਦਾ ਤੇ ਜਾਂ ਫਿਰ ਮੈਂ ਜਾਣਦਾ। ਉਹ ਮੇਰਾ ਪਾਤਸ਼ਾਹ ਜਾਣਦਾ। ਦੁਨੀਆ ਤੇ ਕੋਈ ਪਿਓ ਨਹੀਂ ਪੈਦਾ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਵਰਗਾ, ਉਹਦੇ ਵਰਗਾ ਯੋਧਾ ਨਹੀਂ ਪੈਦਾ ਹੋਇਆ, ਉਹਦੇ ਵਰਗਾ ਪੈਗੰਬਰ, ਉਹਦੇ ਵਰਗਾ ਪੀਰ ਨਹੀਂ ਪੈਦਾ ਹੋਇਆ। ਤੇ ਮੈਂ ਕਿਸੇ ਨੂੰ ਇਹ ਕਹੂੰਗਾ ਵੀ ਤੇਰੀ ਔਕਾਤ ਕੀ ਹੈ? ਨਹੀਂ ਬਾਬਾ, ਉਸ ਦਿਨ ਸਾਨੂੰ ਮੌਤ ਹੀ ਆ ਜਾਵੇ ਜਦੋਂ ਕਿਸੇ ਸਰਦਾਰ ਭਰਾ ਨੂੰ ਇਹ ਕਹਿ ਦੀ ਵੀ ਤੇਰੀ ਔਕਾਤ ਨਹੀਂ ਹੈਗੀ। ਇਹਨਾਂ ਫਕੀਰਾਂ ਦੀ ਗੱਲ ਸੁਣਿਓ ਜਿਹੜੀ ਮੈਂ ਗੱਲ ਪਹਿਲੇ ਕਹੀ ਹੈ। ਅੱਛਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਤਾਂ ਨੌਕਰ ਹਾਂ ਤੁਹਾਡਾ, ਇੱਕੋ ਵਾਰੀ ਕਹੂੰਗਾ ਕਿ ਜਿਹੜੇ ਅੱਗੇ ਕੁਰਸੀਆਂ ਲੱਗੀਆਂ ਇਹਨਾਂ ਨੂੰ ਕੁਰਸੀਆਂ ਨੂੰ ਚੱਕ ਦਿਓ, ਬੜੀ ਮਿਹਰਬਾਨੀ ਹੋਗੀ। ਇਹ ਸੱਚ ਦਾ ਦਰਬਾਰ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਨੇ ਕਿਹਾ, ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਨੇ ਕਿਹਾ, ਕਹਿੰਦੇ ਹਜ਼ੂਰ ਪਾਤਸ਼ਾਹ ਜੇ ਭਗਤੀ ਕਰਨੀ ਹੋਵੇ ਤਾਂ ਸਭ ਤੋਂ ਚੰਗੀ ਜਗ੍ਹਾ ਕਿਹੜੀ ਹੈ? ਪਾਤਸ਼ਾਹ ਕਹਿੰਦਾ ਧਰਤੀ ਸਭ ਤੋਂ ਚੰਗੀ ਜਗ੍ਹਾ ਹੈ। ਕਹਿੰਦੇ ਜੀ ਕਿਉਂ? ਕਹਿੰਦਾ ਇਹਦੇ ਉੱਪਰ ਭਗਤੀ ਕਰਨ ਵਾਲਾ ਕਦੇ ਡਿੱਗਦਾ ਨਹੀਂ ਤੇ ਨਾ ਡਿੱਗਣ ਦਿੰਦੀ। ਤੇ ਜਿਹੜਾ ਧਰਤੀ ਤੇ ਬੈਠਾ ਹੋਵੇ ਉਹ ਡਿੱਗਦਾ ਨਹੀਂ ਬਾਬਾ। ਇਹਨਾਂ ਦੀ ਮਜਬੂਰੀ ਹੈ, ਚਲੋ ਇਹ ਬੈਠੀਆਂ ਭੈਣਾਂ ਜਿਉਂਦੀਆਂ ਰਹੋ, ਦਾਤਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਪਰ ਅੱਗੇ ਇਹ ਭਗਤੀ ਹੈ ਜਿਹੜੀ ਇੱਥੇ ਬਹਿ ਕੇ ਜਿਹੜੀ ਲੁੱਟਣ ਲਈ ਭਗਤੀ ਹੈ। ਕਲਾਕਾਰ ਹਮੇਸ਼ਾ ਉੱਚਾ ਕਿਉਂ ਗਾਉਂਦਾ ਹੈ? ਉਸ ਅਕਾਲ ਪੁਰਖ ਨੇ ਪੀਰਾਂ ਫਕੀਰਾਂ ਨੂੰ ਉਹਨੂੰ ਉੱਚਾ ਕੀਤਾ ਹੈ। ਔਰ ਦੋ ਗੱਲਾਂ ਨੇ, ਆਪ ਉਹਨਾਂ ਨੂੰ ਐਂ ਦੇਖਦੇ ਆ ਤੇ ਸਾਨੂੰ ਨੀਵਾਂ ਕੀਤਾ ਹੋਇਆ ਐਂ ਦੇਖਣ ਲਈ। ਕਲਾਕਾਰ ਨੂੰ ਹਮੇਸ਼ਾ ਨੀਵਾਂ ਰੱਖਿਆ, ਕੱਦ ਨਾਲ ਸਟੇਜਾਂ ਨਾਲ ਉੱਚਾ ਨਹੀਂ। ਮੈਂ ਤੁਹਾਨੂੰ ਨੀਵਾਂ ਵੇਖ ਰਿਹਾ, ਆਹ ਦੇਖੋ, ਆਹ ਝੁਕਿਆ ਹੋਇਆ ਨਾ, ਮੈਂ ਝੁਕਾਇਆ ਹੋਇਆ ਕਿ ਨਹੀਂ ਉਸਨੇ? ਭਾਵੇਂ ਉੱਚੀ ਜਗ੍ਹਾ ਤੇ ਖੜਾ ਪਰ ਝੁਕਾ ਕੇ ਰੱਖਿਆ। ਆ ਲਓ ਜੀ, ਏਦਾਂ ਤਾਂ ਨਹੀਂ ਗਾ ਰਿਹਾ ਮੈਂ, ਆ ਲਓ, ਇਹ ਉਹਦੀ ਰਜ਼ਾ ਹੈ, ਉਹਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ। ਆ ਝੁਕਾਇਆ ਹੋਇਆ ਵੀ ਝੁੱਕ ਕੇ ਖਾਓ। ਇਹ ਗੱਲਾਂ ਕਿਤਾਬਾਂ ਚੋਂ ਨਹੀਂ ਮਿਲਣੀਆਂ ਬਾਬਿਓ।